ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ ਚੱਲ ਰਿਹਾ ਸੀ ਇੱਕ ਵੱਡਾ ਘਟਾਲਾ ਜਿहां ਦੱਸਦੇ ਹੀ ਹੈ 75 ਵਿਦਿਆਰਥੀਆਂ ਤੇ ਉਹਨਾਂ ਦੇ ਪਰਿਵਾਰਾਂ ਨੇ ਦਾਵਾ ਕੀਤਾ ਹੈ ਕਿ ਰਣਜੀਤ ਐਵਨਿਊ ਦੇ ਟਰੈਵਲ ਏਜੰਟ ਨੇ ਕਈ ਲੱਖ ਰੁਪਏ ਦੀ ਉਹਨਾਂ ਦੇ ਨਾਲ ਠੱਗੀ ਮਾਰੀ ਹੈ ਤੇ ਉਹਨਾਂ ਨੂੰ ਵਿਦੇਸ਼ ਭੇਜੋਂ ਦਾ ਦਾਵਾ ਕੀਤਾ ਸੀ ਪਰ ਹੁਣ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਮੁਹੱਈਆ ਜੜੀ ਨਹੀਂ ਕਰਵਾਈ ਗਈ ਉੱਥੇ ਹੀ ਪਰਿਵਾਰ ਦਾ ਕਹਿਣਾ ਸੀ ਕਿ ਨਾ ਹੀ ਉਹਨਾਂ ਨੂੰ ਪੈਸੇ ਵਾਪਸ ਕੀਤੇ ਗਏ ਨੇ ਵਿਦਿਆਰਥੀਆਂ ਦੇ ਮਾਪਿਆਂ ਨੇ ਐਡিসি ਦਫਤਰ ਚ ਇਕੱਠੇ ਹੋ ਕੇ ਮੰਗ ਪੱਤਰ ਦਿੱਤਾ ਤੇ ਇਹਨਾਂ ਤੇ ਬੰਦੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਹਾਂਜੀ ਮੇਰਾ ਨਾਮ ਭਪਿੰਦਰ ਕੌਰ ਹੈ। ਮੈਂ ਬਟਾਲਾ ਸ਼ਹਿਰ ਤੋਂ ਆਈ ਆਂ। ਮੈਂ ਆਪਣੇ ਬੱਚਾ ਜੋ ਬੰਦੀ ਦੀ ਫਾਈਲ ਲਾਈ ਸੀ ਪ੍ਰਵ ਵੀਜ਼ਾ ਦੇ। ਤੇ ਪਰ ਇਹਨਾਂ ਨੇ ਕੋਈ ਸਾਡੀ ਕਾਰਵਾਈ ਨਹੀਂ ਅੱਗੋਂ ਕੀਤੀ ਹੈਗੀ ਬਸ ਆਫਰ ਲੈਟਰ ਲਿਆ ਦਿੱਤੀ ਆ ਜੀ ਜੀਟੀਐਲ ਟਾਈਮ ਲੱਗਦਾ ਜੀਟੀਐਲ ਟਾਈਮ ਲੱਗਦਾ। ਇਸ ਤਰ੍ਹਾਂ ਕਾਰ ਕਰਕੇ ਇਹਨਾਂ ਨੇ ਡੇਢ ਦੋ ਸਾਲ ਕੱਢ ਛੜੇ ਆ। ਬੱਚੇ ਦਾ ਕਿੰਨਾ ਗੈਪ ਪੈ ਚੁਕਿਆ ਹੈ ਬੱਚਾ ਵੀ ਪਰੇਸ਼ਾਨ ਅਸੀਂ ਵੀ ਸਰ ਫੜ ਫੜ ਕੇ ਪੈਸੇ ਰਿਸ਼ਤੇਦਾਰਾਂ ਤੋਂ ਮਿਹਨਤ ਘਾਰ ਕਰਕੇ ਦਿਹਾੜੀਦਾਰ ਬੰਦੇ ਆ ਪਲੀਜ਼ ਸਾਡੀ ਰਿਕੁਐਸਟ ਹੈ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ ਕਿੰਨੇ ਪੈਸੇ ਦਿੱਤੇ ਮਾਮਾ ਜੀ ਹਾਂਜੀ 4 ਲੱਖ ਸੀ ਹਾਟੇ ਜੀ ਕਿਹੜੀ ਸਾ ਜਾਣਾ ਹੈ ਬੇਟੀ ਨੇ ਹਾਂਜੀ ਆਸਟ੍ਰੇਲੀਆ ਦੀ ਫਾਈਲ ਲਾਈ ਸੀ ਸਰ ਪੈਸੇ ਫੜ ਫੜ ਕੇ ਦਿੱਤੇ ਹਾਂ ਜੀ ਸਿਫੜ ਕੇ ਦਿੱਤੇ ਸੀ ਮਿਹਨਤ ਕਰ ਕਰ ਕੇ ਕੁਝ ਕੁ ਰਿਸ਼ਤੇਦਾਰਾਂ ਕੋ ਫੜ ਕੇ ਦਿੱਤੇ ਕਿ ਚਲੋ ਅਸੀਂ ਤੁਹਾਡਾ ਸਾਥ ਦਵਾਂਗੇ ਕਿ ਬੱਚਾ ਉੱਥੇ ਪਹੁੰਚ ਜਾਏਗਾ ਤਾਂ ਅਸੀਂ ਤੁਹਾਡੇ ਪੈਸੇ ਸਾਰੇ ਵਾਪਸ ਕਰ ਦਵਾਂਗੇ ਹੁਣ ਤੁਸੀਂ ਇਹਨਾਂ ਨਾਲ ਮਿਲੇ ਜੇ ਤੁਹਾਨੂੰ ਕੀ ਕਿਹਾ ਇਹਨਾਂ ਨੇ ਸਾਨੂੰ ਤੇ ਆ ਮੀਡੀਆ ਵਾਲੇ ਹੁਣ ਜੋ ਇਕੱਠੇ ਹੋਏ ਇਹਨਾਂ ਨੇ ਇਹੋ ਲੈ ਰਹੇ ਨੇ ਇੰਟਰਵਿਊ ਉਹ ਦਸਤਖਤ ਵਾਲੇ ਨਾਲ ਮੁਲਾਕਾਤ ਹੋਈ ਥੜੀ ਹਾਂਜੀ ਹੋਈ ਸੀ ਅਸੀਂ ਆਂਦੇ ਰਹੇ ਆ ਤੇ ਕੰਟੈਕਟ 'ਚ ਰਹੇ ਨੇ ਜੁਲਾਈ ਤੱਕ ਕਹਿੰਦੇ ਸੀ ਸਾਡਾ ਕਲੀਅਰ ਹੋਏਗਾ ਕੇਸ ਚੱਲਦਾ ਆ ਅਸੀਂ ਤੁਹਾਡਾ ਫਾਈਲ ਫਿਰ ਸਟਾਰਟ ਕਰ ਦਾਂਗੇ ਜਾਂ ਤੁਹਾਡੇ ਵਾਸਤੇ ਵਾਪਸ ਕਰ ਦਾਂਗੇ ਜੁਲਾਈ ਤੋਂ ਬਾਅਦ ਇਹਨਾਂ ਨੇ ਫੋਨ ਚੱਕਣਾ ਹੀ ਬੰਦ ਕਰ ਦਿੱਤਾ ਜੀ ਕਿਸੇ ਦਾ ਫੋਨ ਨਹੀਂ ਲੱਗਦਾ ਨਹੀਂ ਜੀ ਕਿਸੇ ਦਾ ਨਹੀਂ ਫੋਨ ਲੱਗਦਾ ਹੋਰ ਅਸੀਂ ਚਾਹੁੰਦੇ ਕਿ ਸਾਡੇ ਪੈਸੇ ਵਾਪਸ ਕਿਸੇ ਜਣ ਸਾਡੇ ਬੱਚੇ ਦੀ ਲਾਈਫ ਤੇ ਇਹਨਾਂ ਨੇ ਖਰਾਬ ਕਰ ਹੀ ਦਿੱਤੀ ਹੋਈ ਐਕਸਪਾਇਰ ਕਾਰਡ ਜਿੱਤੇ ਹਾਈਲਾਈਟਸ ਸਾਨੂੰ ਪਤਾ ਘਰਾਂ ਵਿੱਚ ਸਾਰੇ ਘਰਾਂ ਵਰਗੇ ਘਰ ਨੇ ਮਿਹਨਤ ਕਰ ਕਰਕੇ ਬੱਚੇ ਨੇ ਹਾਈਲਾਈਟਸ ਕੀਤੀ ਪੈਸੇ ਲਾਏ ਐਲਰਟ ਸੇਵ ਟੈਸਟ ਤੇ ਸਾਨੂੰ ਕੁਛ ਉਹਦਾ ਰਿਜ਼ਲਟ ਨਹੀਂ ਬੱਚੇ ਦਾ ਹਾਂ ਸ਼ਰਮਾ ਜਮੂ ਤੋਂ ਕੀ ਮਾਮਲਾ ਸਾਰਾ ਮਾਮਲਾ ਇਹ ਹੈ ਕਿ ਮੇਰੇ 4 ਲੱਖ ਫਸਿਆ ਪ੍ਰਵ ਵੀਜ਼ਾ ਵਾਲਾ ਬੰਦਾ ਹੀ ਉਹਨੇ 4 ਲੱਖ ਲਏ ਪ੍ਰਬ ਅੱਛਾ ਜਿਸ ਤਰ੍ਹਾਂ ਬਾਹਰ ਦੁਪਾਰੇ ਜਿਹੜੀ ਕਾਹ ਜਾਣਾ ਇਹਨੂੰ ਮੈਂ ਚੰਡੀਗੜ੍ਹ ਗਈ ਫਾਈਲ ਔਣ ਗਈ ਅਸੇਲੇ ਜਾਣਾ ਹੈ ਉੱਤੇ ਉਹਨਾਂ ਨੇ ਕਿਹਾ ਕਿ ਹਾਂ ਭਾਈ ਤੁਹਾਡੀ ਫਾਈਲ ਲੱਗ ਜਾਊਗੀ ਮੈਂ ਉਹਨਾਂ ਨੂੰ ਆਪਣਾ ਪ੍ਰੋਸੈਸ ਸੀ ਤੱਕ ਹਾਂ ਭਾਈ ਇਹ ਮੇਰੀ ਫਾਈਲ ਲਗੀ ਇੱਧਰ ਦਾ ਮੈ ਰਹਾ ਹੈ ਪ੍ਰੋਸੀਜਰ ਹੈ ਇਨਾਂ ਜਿੰਦਗੀ ਉਹ ਲੱਗ ਜਾ ਕੋਈ ਤੁਹਾਡੀ ਫਾਈਲ ਕਿਹੜੀ ਜਗ੍ਹਾ ਦਾ ਵੀਜ਼ਾ ਲਵਾ ਕੇ ਆਸਟ੍ਰੇਲੀਆ ਕਿੰਨਾ ਚਿਰ ਹੋ ਗਿਆ ਹੈ 1.5 ਸਾਲ ਹੋ ਗਿਆ 1.5 ਸਾਲ ਤੋਂ ਤੁਸੀਂ ਇਹਨਾਂ ਨਾਲ رابطہ ਕੀਤਾ ਤੇ ਕੀ ਕਹਿੰਦੇ ਸੀ ਤੁਹਾਨੂੰ ਮੈਂ ਕਹਿੰਦਾ ਭਾਈ ਮੈਂ ਜਿਸ ਲੈਨਰ ਨੂੰ ਗਿਆ ਕਿ ਮੈਂ ਬੈਕ ਆਊਟ ਕਰਨਾ ਹੈ ਕਿ ਮੈਂ ਫਾਈਲ ਨਹੀਂ ਲਗਵਾਨੀ ਆ ਮੀ ਮੇਰੇ ਪੈਸੇ ਵਾਪਸ ਦੇ ਦੋ ਕਹਿੰਦੇ ਕਿ 2 ਮਹੀਨੇ ਬਾਅਦ ਮਿਲ ਜੂਗੇ 2 ਮਹੀਨੇ ਪ੍ਰੋਸੈਸਿੰਗ ਟਾਈਮ ਹੈ ਮਿਲ ਜੂਗੇ 2 ਮਹੀਨੇ ਹੋ ਗਏ 3 ਮਹੀਨੇ ਹੋ ਗਏ 3 ਮਹੀਨੇ ਬਾਅਦ ਮੈਂ ਉਹਨਾਂ ਨੂੰ ਫਿਰ ਕਿਤਾ ਇਦਾਂ ਤੇ ਮੈਂ ਇੰਟਰਵਲ ਤੇ ਕਰਦਾ ਪਿਆ ਇਹ ਕਾਲ ਬਿੱਚ ਕਰਦਾ ਬਈ ਮੈਂ ਅੰਦਾਜ਼ਾ 10 ਦਿਨ ਬਾਅਦ ਕਾਲ ਕਰ ਦੇਣਾ ਇਹਨਾਂ ਨੂੰ ਕਿ ਕਦੋਂ ਮਿਲਣੇ ਵੈਸੇ ਕਦੋਂ ਉਹਨੇ ਮਗਰ 15 ਐ 20 ਦਿਨ ਬਾਅਦ ਫਿਰ ਇਹ ਕਾਲ ਕੀਤਾ ਕੋਈ ਰਿਸਪਾਂਸ ਨਹੀਂ ਅਗਲੀ ਵਾਰ ਮਈ ਮਹੀਨੇ ਕਾਲ ਕੀਤਾ ਮਈ ਮਹੀਨੇ ਕਹਿੰਦੇ ਕਿ 2 ਮਹੀਨੇ 14 ਜੁਲਾਈ ਨੂੰ ਤੁਹਾਡੇ ਪੈਸੇ ਮਿਲ ਜੂਗੇ 19 ਜੁਲਾਈ ਨੂੰ 19 ਜੁਲਾਈ ਨੂੰ ਕਾਲ ਕੀਤਾ ਕਹਿੰਦੇ ਕਿ ਸਾਡਾ ਆਫਿਸ ਬੰਦ ਹੋ ਗਿਆ ਹੈ ਫਿਰ ਅਗਲੇ ਆਫਿਸ ਜਿਹੜੇ ਉਹ ਆਨੇ ਉਹੜੇ ਪੈਸੇ ਮਿਲ ਜੂਗੇ ਮਹੀਨੇ ਬਾਅਦ ਉਹ ਮਹੀਨਾ ਖਤਮ ਹੋਇਆ ਤੇ ਮਹੀਨੇ ਬਾਅਦ ਜਿਸਲੇ ਮਹੀਨਾ ਖਤਮ ਹੋਇਆ ਅਗਲਾ ਅਗਲੇ ਪੈਸੇ ਮੈਂ ਮੰਗਨ ਵਜ੍ਹਾ ਤੇ ਹੁੰਦਾ ਫੋਨ ਬੰਦ ਹੋ ਗਏ ਸਾਰੇ ਫੋਨ ਬੰਦ ਹੋ ਗਏ ਮੇਰਾ ਇੱਕ ਫੋਨ ਨੰਬਰ ਵੀ ਹੋਇਆ ਜਰ ਚੱਲਦਾ ਪਿਆ ਉਹ ਮੈਂ ਤਾਂ ਸਰ ਨੂੰ ਦਿੱਤਾ ਪਿਆ ਉਹ ਮੈਂ ਤੁਹਾਨੂੰ ਸ਼ੇਅਰ ਕਰ ਦਿਆਂਗਾ ਉਹ ਮੈਂ ਫੋਨ ਨਹੀਂ ਚੁੱਕਦੀ ਬਈਆ ਔਰ ਇਦਾਂ ਵੀ ਮੈਂ ਕਾਲ ਕੀਤਾ ਸਾਰਿਆਂ ਨੂੰ ਕੋਈ ਕਾਲ ਨਹੀਂ ਚੁੱਕਦਾ ਕੋਈ ਰਿਸਪਾਂਸ ਨਹੀਂ ਆਗਾ ਚੰਡੀਗੜ੍ਹ ਵਾਲੇ ਦਫ਼ਤਰ ਤੁਸੀਂ ਗਏ ਸੀ ਉੱਥੇ ਮੈਂ ਬੰਦ ਪਿਆ ਸਾਰੇ ਦਫ਼ਤਰ ਬੰਦ ਹੈ ਜੀ ਇੱਥੋਂ ਦਾ ਕਿੱਥੋਂ ਅੰਮ੍ਰਿਤਸਰ ਦੇ ਨਾਲ ਪਤਾ ਕਿੱਥੋਂ ਦੇ ਰਹਿਣ ਵਾਲਾ ਨਹੀਂ ਮਰਾਨਾ ਉਸ ਕਨਵਰ ਸਿੰਘ ਜੇ ਭਾਜੀ ਕਿੱਥੋਂ ਆਏ ਮਰਾ ਵੀਪੀਓ ਸਾਰਜੁਤ ਤਸੀਲ ਬਟਾਲਾ ਡਿਸਟ੍ਰਿਕਟ ਗੁਰਦਾਸਪੁਰ ਜੀ ਮਾਮਲਾ ਸਾਰੇ ਇੱਥੇ ਜਮਾ ਹੋਇਆ ਹੈ ਇਕੱਠੇ ਹੋਏ ਮਾਵੜਾ ਭਾਈ ਇਹੀ ਆ ਕੇ ਜੰਟਿਆ ਕੇ ਪ੍ਰਭ ਚਰਨ ਸਿੰਘ ਰੰਧਾਵਾ ਜੀ ਇਹ ਭੋਲੇ ਭਾਲੇ ਬਣਾ ਲੋਕਾਂ ਨੇ ਫਸਾਇਆ ਵਾ ਉਹ ਸਾਹਣਾ ਫਿਰ ਕਰ ਕਰਾ ਕੇ ਪੈਸੇ ਠੱਗੇ ਆ ਕਿੱਥੇ ਜਾਣ ਲਈ ਜਾਣਾ ਹੈ ਭਾਈ ਆਸਟ੍ਰੇਲੀਆ ਰਹੀ ਭਾਈ ਲਾਈ ਫੈਲ ਕਿੰਨਾ ਚਿਰ ਪਹਿਲਾਂ ਭਾਈ ਇਹ 2023 ਦੇ ਵਿੱਚ ਲਾਈ ਦੂਜੇ ਮਹੀਨੇ ਦੇ ਆਪੇ ਹਿਸਾਬ ਲਾ ਲੋ ਹਣ 2025 25 ਵੀ ਨਾਂਗੀ ਚੱਲਿਆ 26 ਆ ਚੱਲਿਆ ਵਾ ਕਿੰਨੇ ਪੈਸੇ ਆ ਤੁਹਾਡੇ ਔਰ ਇੱਕ 3.5 ਲੱਖ ਰੁਪਇਆ ਮੈਂ ਲੈਣ ਲਾ ਇਹਦੇ ਕੋਲ ਕਿਵੇਂ ਚਾਂਸੇ ਦੇ ਵਿੱਚ ਇਸ ਵਾਇਦੇ ਚਾਂਸੇ ਦੇ ਵਿੱਚ ਭਾਜੀ ਇਹਨੇ ਜਿਹੜਾ ਆਪਣਾ ਗਾਡੀ ਸਟਾਫ ਰੱਖਿਆ ਹੈ ਨਾ ਉਹ ਸਟਾਫ ਹੀ ਇਹ ਸਾਹਣਾ ਰੱਖਿਆ ਸੀ ਕਿ ਉਹ ਜਿਹੜਾ ਬੰਦਾ ਗਾਡੀ ਕੋਈ ਆਉਂਦਾ ਸੀ ਨਾ ਉਹਨੂੰ ਗਾਈਡ ਹੀ ਇਸ ਹਸਾਬ ਨਾਲ ਕਰਦੇ ਸੀ ਕਿ ਬੰਦੇ ਨੂੰ ਵਸਾ ਲੈਂਦੇ ਤੇ ਪਹਿਲਾਂ ਕਹਿ ਦਿੰਦੇ ਕਿ ਸਾਨੂੰ ਇੰਨੇ ਪੈਸੇ ਜਿੱਦਾਂ ਜਮਾ ਕਰਵਾਓ ਫਿਰ ਤੁਹਾਡੀ ਵੈਲ ਆਪਾਂ ਲਾਵਾਂਗੇ ਬਾਕੀ ਜਿਹੜੇ ਆ ਉਹ ਵੀ ਜਾਮ ਤੋਂ ਬਾਅਦ ਰਾਬਤਾ ਹੋਇਆ ਤੁਹਾਡਾ ਉਹ ਨਾਲ ਤੋਂ ਰਾਬਤਾ ਸਰ ਆ ਰਾਬਤਾ ਕੋਈ ਨਹੀਂ ਹੈ ਮੈਸੇਜ ਤੁਹਾਨੂੰ ਵਿਖਾ ਦਿੰਨਾ ਕੋਈ ਰਿਪਲਾਈ ਨਹੀਂ ਦੇਣ ਦਾ ਗਾੜੀਆਂ ਇਹ ਏਜੰਟ ਦਾ ਨਾਮ ਨੂੰ ਜੀ ਭਾਜੀ ਇਹਦਾ ਪ੍ਰਭ ਸ਼ਰਦ ਸਿੰਘ ਰੰਧਾਵਾ ਨਾਮ ਹੈ ਇਹਦਾ ਅ ਕਿੱਥੇ ਦਾ ਰਹਿਣ ਵਾਲਾ ਵਿਥੇ ਇਹ ਭਾਜੀ ਇਹ ਲੋਕਲੀ ਅੰਮ੍ਰਿਤਸਰ ਦਾ ਵਾ ਮਸੀਟਾ ਰੋਡ ਆ ਮੇਰੇ ਸਾਹ ਰਾਹ ਦਾ ਫਰੇਕਰ ਚੂੜੀਆਂ ਰੋਡ ਆ ਹਾਂਜੀ ਆਹ ਵੇਖੋ ਸਰ ਆਹ ਵੇਖੋ ਕੋਈ ਰਿਸਪੌਂਸ ਨਹੀਂ ਜੇ WhatsApp ਤੇ ਕਾਲ ਲੱਗਦੀ ਜੇ ਫਲੈਟ ਕੋਈ ਕਾਲ ਨਹੀਂ ਜੇ ਲੱਗਦੀ ਫੋਟੋ ਵੀ ਤੁਹਾਨੂੰ ਵਿਖਾ ਦਿੰਨੇ ਆ ਇਹਦੀ ਤਾਂ ਬਣਿਆ ਜੀ ਹੁਣ ਆਂਦੇ ਜੀ ਆਹ ਇਹਦੀ ਫੋਟੋ ਜੀ ਜੀ ਆਂਦਾ ਜੀ ਹੈ ਕੁਝ ਨਹੀਂ ਭਾਜੀ ਪਹਿਲਾਂ ਇੱਕ ਸਾਡੇ ਨੇ 4-5 ਮਹੀਨੇ ਲਗਾਤੇ ਲਾਰੇ ਲਾਉਂਦੇ ਨੇ ਹੁਣ ਜਿਹੜਾ ਇਹ ਦਫ਼ਤਰ ਬਣਾਇਆ ਸੀ ਨੇ ਆਪਣਾ ਮਿੱਤਰ ਉਹ ਵੀ ਚੁੱਕ ਕੇ ਲੈ ਗਿਆ ਆਪਣਾ 4 ਦਫ਼ਤਰ ਹੀ ਇਹਦੇ ਕਰੀਸੀ ਕੇਸ ਸੀ ਇਹ ਕਮਰਸਾਦੀ ਦਾ ਕਮਹਾਲੀ ਤੇ ਇੱਕ ਬਟਾਲੇ ਸੀਗਾ ਕਿੰਨੇ ਕੁ ਬੰਦਿਆਂ ਨੇ ਟੋਟਲ ਆ ਸਰ ਥੂਣ ਕਮਾਰੋ ਜਿੰਨੇ ਬੰਦੇ ਖਲੋਤੇ ਜਾਣਾ ਸਾਰੇ ਇਹਦੇ ਠੱਗੀ ਵਾਲੇ ਆ ਸਾਰੀ ਰਣਨੀਤੀ ਦੀ ਆ ਆਪਣੀ ਰਣਨੀਤੀ ਸਾਰਾ ਆਪਾਂ ਇਕੱਠੇ ਹੋ ਗਏ ਜਿੱਦਾਂ ਵੀ ਆ ਗਾੜੀ ਉਹ ਕਹਿਣਗੇ ਆਪਾਂ ਉਸ ਹਾਂ ਡੀਸੀ ਸਾਹਿਬ ਨੂੰ ਦਵਾਂਗੇ ਪਲਾਨ ਆਪਣੀ ਤੇ ਸਾਰੇ ਆਸਟ੍ਰੇਲੀਆ ਜਾਣ ਵਾਸਤੇ ਨਹੀਂ ਨਹੀਂ ਸਰ ਵੱਖੋ ਵੱਖਰੀ ਦੇ ਕੋਈ ਆਸਟ੍ਰੇਲੀਆ ਕੋਈ ਨਿਊਜ਼ੀਲੈਂਡ ਕੋਈ ਕੈਨੇਡਾ ਕੋਈ ਯੂਕੇ ਨਹੀਂ ਹੁਣ ਜਿਆਦਾ ਬਾਹਰ ਭੇਜਦਾ ਨਹੀਂ ਉਹਦੇ ਬਾਹਰ ਜਾਣਾ ਚਾਹੁੰਦੇ ਹਾਂ ਹਾਂਜੀ ਬਾਹਰ ਕਿੱਥੇ ਜਾ ਜਾਣਾ ਸਰ ਹੁਣ ਤਿੰਨ ਸਾਲ ਤਾਂ ਯਾਨੀ ਕਾਡੇ ਉਧਰ ਹੀ ਖਰਾਬ ਹੋ ਗਏ ਆ ਬਾਹਰ ਅਡਾ ਕਿਦਾਂ ਨੂੰ ਬਾਹਰ ਕਿਦਾਂ ਘੱਲ ਕਿਦਾਂ ਦਊਗਾ ਨੂੰ ਨੂੰ ਜੇ ਬਾਹਰ ਦਾ ਫਿਰ ਕਊਗਾਲੇ ਫਿਰ ਲਾਰੇ ਲੱਪੇ ਆਉਣ ਵਾਲੀ ਗੱਲ ਹੋ ਜਣੀ ਆ ਕਿਹੜੇ ਹਾਲਾਤਾਂ ਚ ਪੈਸੇ ਦਿੱਤੇ ਉਹ ਸਰ ਤੁਹਾਨੂੰ ਹਾਲਾਤ ਤੁਸੀਂ ਆਪਣੇ ਹਿਸਾਬ ਨਾਲ ਲਾ ਲਓ ਜਿਹੜੇ ਬੰਦੇ ਨੇ ਆਓਗੇ ਚੁੱਕ ਚਕਾ ਕੇ ਬਾਹਰ ਜਾਣਾ ਉਹ ਹਾਲਾਤ ਇੱਥੇ ਕਿਦਾਂ ਦੇ ਹੋਣਗੇ ਇਹ ਪ੍ਰਭ ਸਰਨੇ ਦਾ ਨਾਮ ਆ ਪ੍ਰਭ ਵੀਜ਼ਾ ਕਰਕੇ ਵੱਜਦਾ ਜੀ ਇਹ ਤੇ ਰਣਜੀਤ ਯੂਨੀਵਰਸਿਟੀ ਦਾ ਦਫਤਰ ਹੀ ਮੈਂ ਨਾ ਇਸ ਤੋਂ ਪਹਿਲਾਂ ਮੈਂ ਆਪਣੀ ਇੱਕ ਵੱਡੀ ਪੋਤਰੀ ਦੇ ਕਾਗਜ਼ ਲਾਏ ਉਹਨਾਂ ਦਾ ਵੀਜ਼ਾ ਉਹਨਾਂ ਨੇ 1 ਸਾਲ ਦੇ ਵਿੱਚ ਆ ਗਿਆ ਉਹਨੂੰ 3 ਸਾਲ ਹੋ ਗਏ ਵੀਨ ਬਾਹਰ ਉਹਨੂੰ ਵੇਖ ਕੇ ਮੈਂ ਦੂਸਰੀ ਪੋਤਰੀ ਦੇ ਕਾਗਜ਼ ਲਗਾ ਦਿੱਤੇ ਉਹਨਾਂ ਨੇ 10 ਦਿਨਾਂ ਦੇ ਵਿੱਚ ਸਾਨੂੰ ਆਫਰ ਲੈਟਰ ਜੀ ਉਹ ਦਿਖਾ ਦਿੱਤੀ ਤੁਹਾਡੀ ਆਫਰ ਲੈਟਰ ਆ ਗਈ ਹੈ ਤੁਸੀਂ ਪੈਸੇ ਜਮ੍ਹਾਂ ਕਰਾਓ ਮੈਂ ਇਹਨਾਂ ਨੂੰ ਪਹਿਲਾਂ 1.5 ਲੱਖ ਜਮਾ ਕਰਾਇਆ ਸੀ ਨਹੀਂ 1.5 ਨਹੀਂ 2.5 ਲੱਖ ਰੁਪਏ ਜਮਾ ਕਰਾਉ। 2.5 ਲੱਖ ਫਿਰ ਮੈਂ ਜਮਾ ਕਰਾ ਦਿੱਤਾ ਉਹ ਤੋਂ ਬਾਅਦ ਉਹਨਾਂ ਨੇ ਸਾਰ ਸਾਨੂੰ ਲਾਰੇ ਲਾਈ ਗਏ ਤੁਹਾਡਾ ਆ ਗਿਆ ਅੱਜ ਆ ਗਿਆ ਭਲਕੇ ਆ ਗਿਆ ਜਮੂ ਮੈਡਮ ਐ ਉਹਦੇ ਨਾਲ ਗੱਲ ਕਰੋ ਉਹ ਤੁਹਾਡੇ ਕੇਸ 딜 ਕਰ ਰਹੀ ਆ ਕਰਦਿਆ ਕਰ ਉਹਦੇ ਨਾਲ ਸਾਬ ਨਗਾਤਾ ਉਦੋਂ ਮੇਰੀ ਪੋਤਰੀ ਦਾ ਇੱਕ ਸਾਲ ਜਿਹੜਾ ਉਹ ਖਰਾਬ ਹੋ ਗਿਆ ਜਿਹੜਾ ਕਿਹਾ ਉਹਨੇ ਕੋਈ ਕੋਰਸ ਕਰ ਲੈਣਾ ਜਾਂ ਕਿੱਦਾਂ ਇਹ ਵੀਜ਼ਾ ਆਏ ਨਾ ਤੇ ਉਹਨੇ ਕੋਰਸ ਹੀ ਨਾ ਕੀਤਾ ਕੋਈ ਸਾਲ ਬਾਅਦ ਆ ਕੇ ਅਸੀਂ ਆਪਣੇ ਆਪ ਵੀ ਉਹਨੂੰ ਨਰਸਿੰਗ ਦਾ ਕੋਰਸ ਕਰਾਉਣਾ ਸ਼ੁਰੂ ਕਰਦਾ ਇਹਨਾਂ ਨੂੰ ਆਖਿਆ ਵੀ ਤੁਸੀਂ ਪੈਸੇ ਵਾਪਸ ਕਰ ਦਿਓ ਸਾਡੇ ਤੇ ਲੋਜ ਕਰ ਲੋ ਵਾਪਸ ਕਰ ਲੋ ਕਰ ਲੈ ਇਦਾਂ ਕਰਕੇ ਦੇ ਕਾ ਪਾਸਪੋਰਟ ਸਾਨੂੰ ਦੇ ਦਿੱਤਾ ਸਾਡੇ ਕਿ ਇਹਨਾਂ ਨੇ ਪਾਸਪੋਰਟ ਤੇ ਨਾਲ ਡਾਕੂਮੈਂਟ ਜੋ ਸਕੂਲ ਦੇ ਵਗੈਰਾ ਸਾਰੇ ਲੈ ਗਏ ਪੈਸੇ ਕੈਸ਼ ਦਿੱਤੇ ਕੁਝ ਚੱਕਰਾਂ ਹੀ ਦਿੱਤੇ ਉਹ ਇਹਨਾਂ ਨੇ ਮਤਲਬ ਸਾਨੂੰ ਆਂਦਾ ਤੁਹਾਨੂੰ ਪੈਸੇ ਵਾਪਸ ਬਾਅਦ ਚ ਹੋ ਜਾਣਗੇ ਪਾਸਪੋਰਟ ਲਈ ਬੈਂਕ ਦੀ ਏਟੀਐਮ ਕਾਰਡ ਜਿਹੜਾ ਸਿਮ ਨਾਂ ਵਿੱਚ ਬੈਂਕ ਦੇ ਤੇ ਜੋ ਉਹ ਸਿਮ ਵੀ ਲੈ ਲਈ ਇਹਨਾਂ ਨੇ ਹਰ ਇੱਕ ਸਾਡੇ ਰੱਖ ਲਏ ਜਿਨ੍ਹਾਂ ਦੇ ਵਿੱਚੋਂ ਨਾ ਸਿਮਾ ਵਾਪਸ ਕੀਤੀਆਂ ਉਹਨਾਂ ਨੇ ਤੇ ਪੈਸਾ ਜਿਹਨਾਂ ਨੇ ਮੈਨੂੰ 2.5 ਲੱਖ ਰੁਪਏ ਵਾਪਸ ਕਰਤਾ ਕਿੰਨੇ ਕੁ ਲੋਕ ਇੱਥੇ ਅੱਗੇ ਵੇਖਿਆ ਠੱਗ ਗਿਆ ਇੱਥੇ ਸਾਡਾ ਅਸੀਂ ਜੀ ਬਹੁਤ ਥਿਰ ਹੋ ਗਿਆ 15-20 ਦਿਨ ਹੋਏ ਗਰੁੱਪ ਬਣਾਉਣਾ ਸ਼ੁਰੂ ਕੀਤਾ ਕੋਈ 15 75 75 ਬੰਦੇ ਜਿਹੜੇ ਆ ਉਹ ਐਡ ਹੋ ਗਏ ਆ ਵਿੱਚ ਗਰੁੱਪ ਦੇ ਜਿਨ੍ਹਾਂ ਦਾ 4 ਲੱਖ ਤੋਂ ਸਾਰਿਆਂ ਦਾ ਕਰੀਬਨ ਵਾਦੀ ਆ ਮੇਰਾ ਤਾਂ ਇੱਕ ਦੋ ਬੰਦਿਆਂ ਦਾ ਜਿਹੜੇ 1.5-1.5 ਲੱਖ ਹੈ ਬਾਕੀ ਸਾਰਿਆਂ ਦੇ ਵਾਦੀ ਹੈ ਇਹ ਮੰਗ ਕਰਦੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਸਾਡੇ ਇਹ ਜਿਹੜੇ ਪੈਸੇ ਅਦਵਾਏ ਜਾਣ ਕਿਉਂਕਿ ਗਰੀਬਾਂ ਨੇ ਪਤਾ ਨਹੀਂ ਕਿੱਥੋਂ ਫੜ-ਫੜ ਕੇ ਪੈਸੇ ਵਿਆਜੀ ਚੁੱਕੇ ਕਿ ਕਿਸੇ ਨੇ ਕਿਧਰੋਂ ਚੁੱਕੇ ਆ ਕਿ ਇਹਨੇ ਪੈੜੀ ਘੇੜਨੇ ਕੀਤੀ ਆ ਤੇ ਸਾਡੇ ਬੱਚੇ ਦਾ ਵੇਖ ਜਿਹੜਾ ਬਣ ਜੇ ਪਰ ਇਹਨਾਂ ਨੇ ਸਾਰਾ ਕੀਤੀ ਕਿਰਾਏ ਤੇ ਪਾਣੀ ਫੇਰਦਾ ਬੱਚਿਆਂ ਦਾ ਸਾਲ-ਸਾਲ ਦਾ ਨੁਕਸਾਨ ਵੀ ਕਰਾਤਾ ਤੇ ਪੈਸੇ ਫੇਰ ਨਹੀਂ ਦੇਣਦੇ ਚੈੱਕ ਸਾਨੂੰ ਇਹਨਾਂ ਜਾਲੀ ਦੇ ਦਿੱਤੇ ਜਦੋਂ ਬੈਂਕ ਚ ਲਾਉਂਦੇ ਆ ਚੈੱਕ ਤੇ ਉਹ ਆ ਕੇ ਵਾਪਸ ਹੋ ਜਾਂਦੇ ਆ ਉਹ ਵੀ ਪੈਸੇ ਨਹੀਂ ਮਿਲਦੇ ਸਾਨੂੰ ਚੈੱਕਾਂ ਦੇ ਚੈੱਕ ਨਾਲ ਆਉਧਰੋਂ ਪੈਸੇ ਦੇਣੇ ਤੇ ਚੈੱਕ ਅਸੀਂ ਲਾਉਨੇ ਆ ਉਹਦੋਂ ਸਾਨੂੰ ਥੋੜੇ ਪੈਸੇ 50000 ਰੁਪਏ ਦੀ ਵਾਪਸ ਕਰ ਦਿੰਦੇ ਜਾਂ 50000 ਵਾਪਸ ਕਰ ਦਿੰਦੇ ਠੀਕ ਮੇਰਾ ਨਾਮ ਨਰਵੈਤ ਸਿੰਘ ਆ ਜੀ ਕਿੱਥੋਂ ਰਹਿੰਦੇ ਮੈਂ ਤਰਨਤਾਰ ਦਾ ਰਹਿਣ ਵਾਲਾ ਆ ਮੈਂ ਆਪਣੀ ਬੇਟੀ ਦਾ ਪ੍ਰਵਿਜਾਲਿਆਂ ਕੋ ਵੀਜ਼ਾ ਲਵਾਇਆ ਸੀਗਾ ਆ ਫੈਲ ਆਈ ਸੀ ਕਿ ਇਹਨਾਂ ਦੀ ਆਸਟ੍ਰੇਲੀਆ ਭੇਜਣ ਵਾਸਤੇ ਲਾਈ ਸੀ ਮੈਂ ਇਹਨਾਂ ਨਾਲ 14 ਲੱਖ ਦੀ ਗੱਲ ਹੋਈ ਸੀ ਇਹਨਾਂ ਨੇ ਤੇ 14 ਲੱਖ ਚੋਂ ਮੜਕੇ ਇਹਨਾਂ ਨੇ ਜਦੋਂ ਆਫਰ ਲੈਟਰ ਮੰਗਾ ਲਈ ਇੰਟਰਵਿਊ ਹੋ ਗਈ। ਉਦੋਂ ਬਾਅਦ ਕਹਿੰਦੇ ਵੀ ਫੀਸ ਵਧ ਗਈ ਆ ਯੂਨੀਵਰਸਿਟੀ ਦੀ ਤੇ ਤੁਹਾਨੂੰ 1.75 ਲੱਖ ਰੁਪਏ ਦੇਣਾ ਪੈਣਾ। ਤੇ ਐਂ ਚਲੋ ਬੱਚਾ ਭੇਜਣ ਕਰਕੇ ਅਸੀਂ ਗੈਸ ਕਰ ਦਿੱਤਾ ਫੇਰ ਨਾਲ ਵੀ ਕੋਈ ਗੱਲ ਨਹੀਂ ਕਿ ਚਲੋ 1.75 ਤੇ ਫੇਰ 1.75 ਭਰ ਦਿਆਂਗੇ। ਤੇ ਮੁੜ ਕੇ ਇਹਨਾਂ ਨੇ ਬੱਚੀ ਦਾ ਮੈਡੀਕਲ ਵੀ ਕਰਵਾ ਲਿਆ। ਪਾਸਪੋਰਟ ਵੀ ਲੈ ਲਿਆ ਇਹਨਾਂ ਨੇ ਜੀ। ਤੇ ਪਾਸਪੋਰਟ ਲੈਣ ਤੋਂ ਬਾਅਦ ਮੁੜ ਕੇ ਲਾਰੇ ਲਾਉਣ ਲੱਗੇ ਜੀ। ਅੱਛਾ ਤੇ ਫੇਰ ਮੁੜ ਕੇ ਇਹਨਾਂ ਦੇ ਚੱਕਰ ਮਾਰੇ ਮੈਂ ਜੀ ਬਹੁਤ ਚੱਕਰ ਮਾਰਦਾ ਰਿਹਾ ਤੇ ਮੈਨੂੰ ਪੈਸੇ ਨਹੀਂ ਦਿੱਤੇ ਇਹਨਾਂ ਨੇ ਮੈਨੂੰ ਲਾਰੇ ਲਾਈ ਗਏ ਤੁਹਾਡਾ ਅਗਲੇ ਮਹੀਨੇ ਵੀ ਜਾ ਜਣਾ ਤੁਹਾਡਾ 15 ਨਾਲ ਵੀ ਜਾ ਆ ਜਾਣਾ ਤੇ ਮੈਂ ਤਾਂ ਪੈਸੇ ਵੀ ਵਿਰਦੀ ਵਿਆਜੀ ਫੜ ਕੇ ਦਿੱਤੇ ਕਿ ਮੈਨੂੰ 1.5 ਸਾਲ ਹੋ ਗਿਆ ਵਿਆਜ ਭਰਨ ਦਾ ਮਾਜ ਦੇਖੋ ਕਿ ਕਿਸ਼ਤਾਂ ਇਕੱਠੇ ਹੋਏ ਕਿੰਨੇ ਉਹ ਆਪਣੇ ਅੱਜ ਵੀਰਦੀ ਅਸੀਂ ਫਿਰ ਕੋਸ਼ਿਸ਼ ਕੀਤੀ ਕਿ ਆਪਾਂ ਜਿੰਨੇ ਵੀ ਆਪਣੇ ਅੰਮ੍ਰਿਤਸਰ ਦੇ ਬੰਦੇ ਜਿਨ੍ਹਾਂ ਨਾਲ ਠੱਗੀ ਹੋਈ ਆ ਤੇ ਇੱਕ WhatsApp ਗਰੁੱਪ ਬਣਾਇਆ ਰਲ ਮਿਲ ਕੇ ਉਹ ਰਾ ਗੁਰ ਬਰਾਡਸਾ ਗਰੁੱਪ ਨੂੰ ਲੱਗੇ ਸਾਰਿਆਂ ਲਿੰਕ ਕੀਤਾ ਵੀ ਕਿਸੇ ਦਾ ਇੱਕ ਬੰਦਾ ਨਾਲ ਦੋ ਬੰਦੇ ਆ ਉਹ ਨਾਲ ਅਟੈਚ ਹੋਏ ਦੇ ਨਾਲ ਅਟੈਚ ਹੋ ਕੇ ਤੇ ਆਪਾਂ ਇਕੱਠੇ ਹੋ ਕੇ ਤੇ ਇੱਥੇ ਕਾਰਵਾਈ ਕਰਵਾਈਏ ਤੇ ਪੈਸੇ ਵਾਪਸ ਲਈਏ ਦੇਖੋ ਤੇ ਜੇ ਪੈਸੇ ਨਹੀਂ ਵੀ ਮਿਲਦੇ ਪਰ ਇਹ ਤਾਂ ਨਾ ਖਾਲੇਗਾ ਇਹ ਇਹਨੂੰ ਵੀ ਤੇ ਖਿੱਚਾ ਤੋ ਹੋਏਗੀ ਨਾ ਪ੍ਰਸ਼ਾਸਨ ਸਾਡੀ ਕੁਛ ਨਾ ਕੁਛ ਮਦਦ ਕਰੇਗਾ ਨਾ ਕਾਰਵਾਈ ਚਾਹੁੰਦੇ ਆ ਸਾਬ ਬਿਲਕੁਲ ਜੀ ਅਸੀਂ ਕਾਰਵਾਈ ਚਾਹੁੰਦੇ ਆ ਪੈਸਾ ਮਿਲੇ ਨਾ ਮਿਲੇ ਪਰ ਇਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਜਿਹੜੇ ਹੋਰ ਵੀ ਏਜੰਟ ਬੈਠੇ ਇੱਥੇ ਜਿਹੜੇ ਲੋਕਾਂ ਨਾਲ ਠੱਗੀਆਂ ਕਰਦੇ ਆ ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਸਰ ਕਿਹੜੀ ਅਧਖਾ ਦਿੱਤੀ ਆ ਜਿਹੜਾ ਨੌਕਣ ਕੀ ਇਹਦੇ ਵਿੱਚ ਕੋਈ ਰঞ্জੀਤ ਦੇਵ ਨੇ ਦੇ ਵਿੱਚ ਇੱਕ ਟਰੈਵਲ ਏਜੰਟ ਨੇ ਪ੍ਰਬ ਦੇ ਨਾਂ ਤੋਂ ਪ੍ਰਬ.com ਉਹਨਾਂ ਦੇ ਨਾਲ ਇਹਨਾਂ ਨੇ ਲੋਕਾਂ ਨੇ ਆ ਕੇ ਦੱਸਿਆ ਕਿ ਵੀ ਸਾਡੇ ਨਾਲ ਇਹਨਾਂ ਨੇ ਟਰੋਟ ਕੀਤਾ ਜਿਹੜੀ ਇਹ ਐਪਲੀਕੇਸ਼ਨ ਹੈਗੀ ਹੈ तकरीबन 70-80 ਬੰਦਿਆਂ ਦੀ ਸਾਈਨ ਐਪਲੀਕੇਸ਼ਨ ਤੁਹਾਨੂੰ ਦਿੱਤੀ ਗਈ ਹੈ ਜਿਹੜੀ ਕਿ ਅਸੀਂ ਪੁਲਿਸ ਅਥਾਰਟੀ ਨੂੰ ਮਾਰਕ ਕਰ ਰਹੇ ਹਾਂ ਤਾਂ ਕਿ ਫਰਦਰ ਇਹਦੇ ਉੱਤੇ ਇਨਵੈਸਟੀਗੇਸ਼ਨ ਲੰਗਾਈ ਦੇ ਨਾਲ ਕੀਤੀ ਜਾ ਸਕੇ ਇਹ ਵਾਰ-ਵਾਰ ਜਾਣਵਰਿਕਾ ਦੇ ਰਹੇ ਨੇ ਕਹਿੰਦੇ ਇਹਦੇ ਬਾਰੇ ਇਹਨਾਂ ਨੇ ਇਮੀਗ੍ਰੇਸ਼ਨ ਵਾਸਤੇ ਹੀ ਦੱਸਿਆ ਜਿਹੜੀ ਸੈਪਰੇਟ ਡੀਟੇਲਸ ਇਸ ਐਪਲੀਕੇਸ਼ਨ 'ਚ ਇਹਨਾਂ ਨੇ ਕਲੱਬ ਕਰਕੇ ਐਪਲੀਕੇਸ਼ਨ ਦਿੱਤੀ ਹੈ ਜਿਹੜੇ ਸਾਰੇ ਪੀੜਤ ਇੱਥੇ ਆਏ ਨੇ ਪਰ ਏਜੰਟ ਲਾਇਸੈਂਸ ਹੋਲਡਰ ਹੈ ਜਾਂ ਇਹ 에ਜੰਟ ਦਾ ਲਾਇਸੈਂਸ ਜੋ ਮੈਨੂੰ ਪਤਾ ਲੱਗਿਆ ਜ਼ੁਬਾਨੀ ਤੌਰ ਤੇ ਉਹ ਕੈਨਸਲ ਹੈ ਲੇਕਿਨ ਇਹਨੂੰ ਅਸੀਂ ਇਹ ਵੀ ਚੈੱਕ ਕਰਾਂਗੇ ਕਿ ਇਹਦਾ ਕੈਨਸਲਡ ਹੈ ਜਾਂ ਨਹੀਂ ਸਰ ਇਸ ਤੋਂ ਅਲੱਗਾਂ ਵੀ ਬਹੁਤ ਸਾਰੇ ਇਮੀਗ੍ਰੇਸ਼ਨ ਸੈਂਟਰ ਨੇ ਕਿ ਹੁਣ ਉਹਨਾਂ ਦੇ ਉੱਤੇ ਵੀ ਕੋਈ ਨਕੇਲ ਪਾਈ ਜਾਊ ਕਿ ਪ੍ਰਸ਼ਾਸਨ ਆਪਣੇ ਤੌਰ ਤੇ ਕੋਈ ਕਾਰਵਾਈ ਕਰੂਗਾ ਪੀਰੀਆਡਿਕ ਚੈਕਿੰਗਸ ਹੁੰਦੀਆਂ ਜੀ ਜਿਹੜਾ ਵੀ ਕੋਈ ਵੀ ਇਮੀਗ੍ਰੇਸ਼ਨ ਕੋਈ ਵੀ ਜਿਹੜਾ ਸਾਡਾ ਐਕਟ ਬਣਿਆ ਹੋਇਆ 2012 ਦਾ ਇਹਦੇ ਉੱਤੇ ਉਹਦੇ ਅੰਡਰ ਪੀਰੀਆਡਿਕ ਚੈਕਿੰਗਸ ਹੁੰਦੀਆਂ ਰਾਕੇ ਸਾਹਿਬ ਨੀਦੇਵਨ ਉਲਾਕੇ ਦੇ بڑے ਸਾਲ ਦਫਤਰ ਹੈਗੇ ਨੇ ਬਈ ਲੋਕ ਕੋਲੇ ਵਾਲੋਂ ਫਰਚਾ ਦੇ ਵਿੱਚ ਆ ਗਏ ਉੱਥੇ ਵੀ ਕਾਫੀ ਏਜੰਟ ਹੈਗੇ ਨੇ ਏਜੰਟ ਕੱਲਾ ਪਰ ਰঞ্জੀਤ ਅਵੇਨਿਊ ਤਾਂ ਨਹੀਂ ਕਹਿ ਸਕਦੇ ਮੇਰੇ ਖਿਆਲ ਨਾਲ ਜਦੋਂ ਜਿਵੇਂ ਇਹਨਾਂ ਦਾ ਸਵਾਲ ਇਹ ਸੀਗਾ ਕਿ ਕਾਫੀ ਏਜੰਟਸ ਇਸ ਤਰੀਕੇ ਨਾਲ ਕਰਦੇ ਆ ਤਾਂ ਏਰੀਆ ਸਪੈਸੀਫਿਕ ਤਾਂ ਮੇਰੇ ਖਿਆਲ ਨਾਲ ਨਹੀਂ ਹੋਏ ਕਿ ਰੰਜੀਤ ਅਵੇਨਿਊ ਚ ਹੀ ਫਰਾਡ ਹੁੰਦਾ ਹੋ ਸਕਦਾ ਫਰਾਡ ਕਿਤੇ ਵੀ ਹੋ ਸਕਦਾ ਹੂੰ ਤੁਹਾਡੇ ਉਰ ਸਾ ਕੀ ਕਾਵੇ ਕਿ ਨੂੰ ਮਾਰਾਂ ਮੈਂ ਆਲਰੇਡੀ ਜਿਵੇਂ ਤੁਹਾਨੂੰ ਦੱਸਿਆ ਅਸੀਂ ਪੁਲਿਸ ਅਥਾਰਟिटीज ਕਮਿਸ਼ਨਰ ਰੇਟ ਚ ਵੀ ਕਿਉਂਕਿ ਪੀੜਤ ਵੱਖ-ਵੱਖ ਹਿੱਸਿਆਂ ਤੋਂ ਆਏ ਨੇ ਕਮਿਸ਼ਨਰੇਟ ਚੋਂ ਔਰ ਰੂਰਲ ਚੋਂ ਦੋਨਾਂ ਸਪੇਸ ਤੋਂ